ਲੋਕ ਸਭਾ ਹਲਕਾ ਬਠਿੰਡਾ ਅੱਜ ਜਿਹੜਾ ਇੱਕ ਜੂਨ ਆ, ਵੋਟਾਂ ਪੈ ਰਹੀਆਂ। ਸਵੇਰੇ ਸੱਤ ਵਜੇ ਤੋਂ ਲੰਬੀਆਂ ਲਾਈਨਾਂ ਤੇ ਜਿਹੜੇ ਵੋਟਰ ਆ ਪੋਲਿੰਗ ਬੂਥਾਂ ਤੇ ਖੜ੍ਹਨੇ ਸ਼ੁਰੂ ਹੋ ਗਏ। ਵੱਖ-ਵੱਖ ਪਾਰਟੀਆਂ ਵੱਲੋਂ ਆਪਣਾ ਚੋਣ ਪ੍ਰਚਾਰ ਕੀਤਾ ਗਿਆ ਤੇ ਇਹਦੇ 'ਚ ਅੱਜ ਜਿਹੜੇ ਵੋਟਰ ਆ ਵੋਟਾਂ ਪਾ ਰਹੇ ਨੇ। ਸੋ ਇਹਦੇ 'ਚ ਮੁਲਤਾਨੀਆਂ ਪਿੰਡ 'ਚ ਜਿਹੜਾ ਇਹ ਦੋ ਪੋਲਿੰਗ ਬੂਥ ਆ, ਸ਼੍ਰੋਮਣੀ ਅਕਾਲੀ ਦਲ ਤੇ ਇਧਰਲੇ ਪਾਸੇ ਕਾਂਗਰਸ ਪਾਰਟੀ। ਕੁਝ ਸਮਾਂ ਇਹਨਾਂ 'ਚ ਬੈਠਣ ਦਾ ਮੌਕਾ ਮਿਲਿਆ ਤੇ ਇਹ ਜਿਹੜਾ ਇਹਨਾਂ ਦਾ ਭਰੱਪਾ ਆਪਸੀ ਭਾਈਚਾਰਕ ਸਾਂਝ ਆ, ਉਹ ਬੜਾ ਗੂੜ੍ਹੀ ਸਾਂਝ ਆ। ਇਹਨਾਂ ਦਾ ਕਹਿਣਾ ਵੀ ਪਾਰਟੀ ਭਾਵੇਂ ਸਾਡੀਆਂ ਵੱਖ-ਵੱਖ ਆ, ਪਰ ਪਿੰਡ 'ਚ ਸਾਡਾ ਭਰੱਪੇ 'ਚ ਕੋਈ ਆਪਸ ਵਿੱਚ ਫਰਕ ਨਹੀਂ। ਸੋ ਇਹ ਕਾਂਗਰਸ ਪਾਰਟੀ ਦੇ ਵਰਕਰ ਆ ਤੇ ਇੱਧਰ ਅਸੀਂ ਗੱਲ ਕਰਾਂਗੇ ਹਰਸੇਵਕ ਸਿੰਘ ਜੀ ਨਾਲ। ਹਰਸੇਵਕ ਸਿੰਘ ਜੀ, ਅੱਜ ਵੋਟਾਂ ਪੈ ਰਹੀਆਂ, ਇੱਕ ਜੂਨ ਆ, ਤੇ ਮੈਂ ਦੇਖਿਆ ਜਿਵੇਂ ਆ ਕੇ ਤੁਹਾਡਾ ਆਪਸ ਵਿੱਚ ਹਾਸਾ ਠੱਠਾ ਬਹੁਤ ਚੱਲ ਰਿਹਾ। ਹੁਣ ਤਾਂ ਵੀ ਚੁੱਪ ਜੇ ਕਰਕੇ ਤੁਸੀਂ ਕੈਮਰਾ ਦੇਖ ਕੇ, ਕਿਵੇਂ ਹਰ ਵਾਰੀ ਆਏ ਰਹਿੰਦਾ? ਜਿਵੇਂ ਹੁਣ ਤੁਸੀਂ ਨਾਲ ਨਾਲ ਪੋਲਿੰਗ ਬੂਥ ਆ, ਚਲੋ ਪਾਰਟੀਆਂ ਤਾਂ ਵੱਖ-ਵੱਖ ਹੁੰਦੀਆਂ ਹੀ ਆ, ਕਈ ਵਾਰੀ ਪਾਰਟੀ ਤਾਂ ਰਾਤੇ ਰਾਤ ਲੀਡਰ ਬਦਲ ਕੇ ਵੀ ਜਾ ਵੜਦਾ ਹਨਾ ਦੂਜੇ ਪਾਸੇ, ਤੁਸੀਂ ਤਾਂ ਉਵੇਂ ਰਹਿੰਦੇ ਹੋ। ਕੀ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਮੈਂ ਹਰਸੇਵਕ ਸਿੰਘ, ਸਾਬਕਾ ਸਰਪੰਚ ਪਿੰਡ ਮੁਲਤਾਨੀਆਂ।
ਉੱਪਰ ਕਰ ਲਓ ਜੀ ਮਾਈਕ ਮੂੰਹ ਦੇ ਨੇੜੇ ਜੀ।
ਜਿਹੜਾ ਸਾਡਾ ਪਿੰਡ ਦਾ ਭਾਈਚਾਰਾ, ਅਸੀਂ ਪਾਰਟੀਆਂ ਸਾਡੀਆਂ ਅਲੱਗ-ਅਲੱਗ ਹੈ, ਮੇਰੀ ਕਾਂਗਰਸ ਪਾਰਟੀ ਹੈ, ਇਹਨਾਂ ਦੀ ਅਕਾਲੀ ਦਲ ਪਾਰਟੀ ਹੈ, ਪਰੰਤੂ ਸਾਡਾ ਪਿੰਡ 'ਚ ਇੱਕੋ ਭਾਈਚਾਰਾ ਹੈ।
ਹੂੰ
ਜਦੋਂ ਵੀ ਸਾਡੇ ਪੰਚਾਇਤ ਦੇ ਇਲੈਕਸ਼ਨ ਹੁੰਦੇ ਆ, ਉਹ ਜ਼ਿਆਦਾਤਰ ਇੱਥੇ ਸਰਬਸੰਮਤੀ ਹੁੰਦੀ ਹੈ ਤੇ ਅਸੀਂ ਉਸੇ ਭਾਈਚਾਰੇ ਨੂੰ ਆਪਦੇ ਪਿੰਡ 'ਚ ਬਰਕਰਾਰ ਰੱਖ ਕੇ, ਦੇਖੋ ਪਾਰਟੀਆਂ ਨੇ ਆਪਣਾ ਪ੍ਰਚਾਰ ਕਰਕੇ ਵੋ- ਵੋਟਰਾਂ ਨੇ ਆਪਦੀ ਮਰਜ਼ੀ ਨਾਲ ਵੋਟ ਪਾਉਣੀ ਹੈ ਤੇ ਵੋਟ ਉਹਨਾਂ ਨੇ ਜਿੱਥੇ ਉਹਨਾਂ ਦਾ ਮਨ ਬਣਦਾ ਉਸ ਨੂੰ ਜਿਤਾਉਣਾ ਤੇ ਵੋਟ ਆ ਅ, ਹਰੇਕ ਪਾਰਟੀ ਦੇ ਹੱਕ 'ਚ ਪਾ ਕੇ ਆਉਣੀ ਹੈ।
ਅੱਛਾ। ਹੂੰ
ਪਰੰਤੂ ਅਸੀਂ ਆਪਣਾ ਭਾਈਚਾਰਾ ਉਵੇਂ ਹੀ ਕਾਇਮ ਰੱਖਦੇ ਹਾਂ ਜਿਵੇਂ ਅਸੀਂ ਪਿੰਡ 'ਚ ਰੱਖਦੇ। ਅਸੀਂ ਸਾਰੇ ਰਲ ਮਿਲ ਕੇ ਇਕੱਠੇ ਬੂਥ ਲਾ ਕੇ ਆਪਦਾ ਪੋਲਿੰਗ ਏਜੰਟ ਬਣ ਕੇ ਆਪਦਾ ਭਾਈਚਾਰੇ ਨਾਲ ਸਾਰੀ ਡਿਊਟੀ ਨਿਭਾਉਂਦੇ।
ਅਮਨ ਸ਼ਾਂਤੀ ਆ ਹੁਣ ਤੱਕ ਵਧੀਆ ਚੱਲ ਰਿਹਾ?
ਬਿਲਕੁਲ ਅਮਨ ਸ਼ਾਂਤੀ ਹੈ। ਸਾਡੇ ਕੋਈ ਵੋਟ ਪਾਉਣ ਦਾ ਨਹੀਂ ਲੜਾਈ ਝਗੜਾ। ਜੇ ਕੋਈ ਪਰਿਵਾਰ ਦਾ ਮੈਂਬਰ ਆਉਂਦਾ, ਸਾਨੂੰ ਪਤਾ ਵੀ ਉਹਨੇ ਵੋਟ ਆਪਦੀ ਪਾਰਟੀ ਨੂੰ ਪਾਉਣੀ ਹੈ ਤਾਂ ਉਹ ਆਪ ਵੋਟ ਪਾ ਲੈਂਦਾ।
ਯਾਨੀ ਤੁਸੀਂ ਜਿਹੜਾ ਪ੍ਰਚਾਰ ਕਰਨਾ, ਲੀਡਰਾਂ ਨੇ ਪ੍ਰਚਾਰ ਕਰਨ ਤੋਂ ਬਾਅਦ ਤੁਸੀਂ ਵੀ ਭਾਵੇਂ ਕਰਤਾ, ਪਰ ਹੁਣ ਇੱਥੇ ਤੁਸੀਂ ਬੈਠੇ ਹੋ ਆਪਦੇ ਜਿਹੜੇ ਪੋਲਿੰਗ ਲਾਈ ਬੈਠੇ।
ਅਸੀਂ ਵੋਟਾਂ ਮੰਗਣ ਆਪਦੀ ਪਾਰਟੀ ਦੀ ਖਾਤਰ ਹਰੇਕ ਘਰੇ ਜਾਂਦੇ ਹਾਂ, ਵੋਟ ਦੀ ਬੇਨਤੀ ਕਰਦੇ ਹਾਂ।
ਹੂੰ।
ਉਸ ਤੋਂ ਬਾਅਦ ਵੋਟਰ ਦਾ ਆਪਦਾ ਮਨ ਹੈ, ਜਿੱਥੇ ਵੋਟ ਪਾਉਣੀ ਉਹ ਪਾਉਂਦਾ ਹੈ। ਜਿਹੜਾ ਉਹਨੂੰ ਮਨ ਨੂੰ ਚੰਗਾ ਲੱਗਦਾ, ਜਿਹੜਾ ਪਾਰਟੀ ਦਾ ਲੀਡਰ ਚੰਗਾ ਲੱਗਦਾ, ਉਹਨੂੰ ਵੋਟ ਪਾਉਂਦਾ। ਪਰ ਅਸੀਂ ਆਪਦਾ ਭਾਈਚਾਰਾ ਉਵੇਂ ਕਾਇਮ ਰੱਖਦੇ ਜਿਵੇਂ ਸਾਡਾ ਪਿੰਡ 'ਚ।
ਤੇ ਆ ਚਾਹ ਪਾਣੀ ਵੀ ਮਿਲਦਾ ਸੀ ਕਿ ਇੱਕ ਘਰੋਂ ਹੀ ਲੈ ਆਉਂਦੇ ਹੋਗੇ, ਇਕੱਠੇ ਪੀ ਲੈਂਦੇ ਹਨਾ?
ਚਾਹ ਪਾਣੀ ਇਕੱਠੇ ਹੀ ਅਸੀਂ, ਜਿਹੜਾ ਕੋਈ ਮਰਜ਼ੀ ਲੈ ਆਵੇ ਉਹੀ ਚਾਹ ਪਾਣੀ ਪੀ ਲੈਂਦੇ ਹਾਂ, ਇਕੱਠਾ ਚੱਲਦਾ ਸਾਡਾ ਪ੍ਰੋਗਰਾਮ।
ਹਾਂ,
ਚਾਹ ਉਧਰੋਂ ਦੀ ਪੀਂਦੇ ਇੱਧਰ ਦੇ ਆ।
ਅੱਛਾ ਅੱਛਾ,
ਸਾਂਝੀ ਚਾਹ ਪਾਣੀ ਰੋਟੀ ਚੱਲਦਾ।
ਠੀਕ ਹੈ, ਵਧੀਆ ਵਧੀਆ ਗੱਲ ਹੈ, ਵਧੀਆ ਗੱਲ ਹੈ। ਨਾਲੇ ਹਾਸਾ ਠੱਠਾ ਮਿਲਣਾ ਦੀ ਉਹ ਵੀ ਜਿਹੜੇ ਬਜ਼ੁਰਗਾਂ ਦੇ ਮਖੌਲ ਕਾ।
ਸਾਰਾ ਇੱਕ ਦੂਜੇ ਨੂੰ ਮਖੌਲ ਵੀ ਕਰਦੇ ਆ ਅਸੀਂ, ਮਖੌਲ ਵੀ ਕਰਦੇ ਆ ਤੇ ਵੋਟਾਂ ਆਪਦੀ ਮਰਜ਼ੀ ਨਾਲ ਪਾ ਕੇ ਆਉਣੀਆਂ।
ਹਾਂ ਹਾਂ, ਵੋਟ ਕੋਈ ਜਿੱਥੇ ਮਰਜ਼ੀ ਪਾਵੇ, ਪਰ ਭਰੱਪੇ 'ਚ ਨਾ ਫਰਕ ਪਵੇ, ਹਨਾ।
ਨਹੀਂ ਪੈਂਦਾ ਜੀ ਸਾਡੇ।
ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਬੈਠੇ ਆ, ਪਰ ਫਰਕ ਕਿਸੇ 'ਚ ਵੀ ਨਹੀਂ। ਵੇਖੋ ਆ ਇਕੱਠੇ ਹੀ ਆ, ਤੇ ਜਦੋਂ ਇਹ ਆਂਦੇ ਆਪਾਂ ਕਹਿੰਦੇ ਲੀਡਰ ਵੀ ਇਕੱਠੇ ਹੀ ਹੁੰਦੇ ਆ, ਵੈਸੇ ਇਹਨਾਂ ਦੇ ਰਿਸ਼ਤੇਦਾਰੀਆਂ ਵੀ ਇਕੱਠੀਆਂ ਹੁੰਦੀਆਂ ਨਾ, ਤੇ ਆਪਾਂ ਕਾਹਤੋਂ ਫਰਕ ਰੱਖੀਏ? ਹਾਂਜੀ ਸਰਪੰਚ ਸਾਹਿਬ, ਕਿਵੇਂ ਲੱਗਦਾ, ਕਿਉਂਕਿ ਤੁਸੀਂ ਤਾਂ ਇੱਕ ਸਰਪੰਚ ਵੀ ਰਹੇ ਆ ਪਿੰਡ ਦੇ, ਚੋਣਾਂ ਵੇਖੀਆਂ ਵੀ ਆ, ਚੋਣਾਂ ਲੜੀਆਂ ਵੀ ਆ, ਤੇ ਕਿਤੇ ਕੋਈ ਫਰਕ ਤਾਂ ਨਹੀਂ, ਐਂ ਰਹਿੰਦੇ ਰਹੇ ਆ ਭਰੱਪੇ ਤੌਰ ਤੇ?
ਹਾਂਜੀ ਜੀ। ਅਸੀਂ ਤਾਂ ਜੀ ਇਸੇ ਤਰ੍ਹਾਂ ਹੀ ਕੋਈ ਇਲੈਕਸ਼ਨ ਹੋਵੇ ਸਾਡਾ, ਸਰਪੰਚੀ ਦਾ ਹੋਵੇ ਜਾਂ ਕੋਈ ਐਮਐਲਏ ਦਾ ਹੋਵੇ, ਕਿਸ ਤਰ੍ਹਾਂ ਹੀ ਹੈ, ਇਸੇ ਤਰ੍ਹਾਂ ਹੀ ਬੂਥਾਂ ਤੇ ਬੈਠੇ ਰਹਿੰਦੇ ਆ।
ਹੂੰ
ਜਿਹਦਾ ਵੀ ਚਾਹ ਪਾਣੀ ਆ ਗਿਆ ਉਸੇ ਦੇ ਪੀ ਜਾਂਦੇ ਅਸੀਂ।
ਹਾਂ
ਹਾਂ, ਖਾਸ ਕਰਕੇ ਇਹ ਤਾਂ ਸਾਡਾ ਅਕਾਲੀ ਦਲ ਦਾ ਪੀਂਦੇ ਇਹ।
ਹਾਂ ਅੱਛਾ
ਹੱਸਣ ਵਾਲੀ ਮਜ਼ਾਕ ਕਰਦੇ ਹੱਸਣ ਵਾਲੀ ਹੱਸਣ ਵਾਲੀ ਗੱਲ ਹੈ ਜੀ।
ਇਹ ਇਹਨਾਂ ਦਾ ਦੋ ਨੰਬਰ ਦਾ ਆਇਆ ਹੋਊਗਾ, ਇਹਨਾਂ ਦਾ ਪੀਣਾ।
ਹਾਂ
ਸਾਡੀ ਪਾਰਟੀ ਇੱਕ ਨੰਬਰ ਕੰਮ ਕਰਦੀ ਨਾ, ਦੋ ਨੰਬਰ ਦਾ ਆਉਂਦਾ ਸੀ, ਇਹਨਾਂ ਦਾ ਪੀਣਾ।
ਹਾਂ,
ਸਹੀ ਗੱਲ ਸਹੀ ਗੱਲ ਹੈ ਜੀ।
ਵਰਕਰ ਵੀ ਇੱਕ ਬੈਠਾ ਵਿੱਚ ਸਾਡੇ, ਦੂਜੀ ਪਾਰਟੀ ਦਾ ਬੰਦਾ ਹੀ ਬੈਠਾ ਹੀ ਸਾਡੇ ਚ।
ਸਾਡੇ ਪੰਚਾਇਤ ਵੀ ਤਕਰੀਬਨ ਸਰਬਸੰਮਤੀ ਨਾਲ ਬਣ ਜਾਂਦੀ ਹੈ, ਜਿਹੜੀ ਪਾਰਟੀ ਦਾ ਐਮਐਲਏ ਹੁੰਦਾ ਉਸੇ ਪਾਰਟੀ ਦਾ ਸਰਬਸੰਮਤੀ ਨਾਲ ਪੰਚਾਇਤ ਚੁਣ ਲੈਂਦੇ।
ਹਾਂ ਅੱਛਾ, ਉਹ ਹਿਸਾਬ ਨਾਲ ਹੁੰਦੇ ਸਰਕਾਰ ਆ ਜਿਹੜੇ ਪਾਸੇ।
ਹਾਂਜੀ, ਜਿਹਦੀ ਸਰਕਾਰ ਆ ਉਹਦਾ ਬਣਾ ਲੈਂਦੇ ਜੀ ਭਰੱਪੇ ਨਾਲ।
ਸਾਡੇ ਪਿੰਡ ਦੀ ਇਹੋ ਜਿਹੀ ਕੋਈ ਗੱਲਬਾਤ ਹੈ ਨਹੀਂ, ਕਿਸ ਤਰ੍ਹਾਂ ਭਰਾਵਾਂ ਦਾ ਪਿੰਡ ਹੈ ਸਾਡਾ, ਕੋਈ ਲੜਾਈ ਨਹੀਂ, ਝਗੜਾ ਨਹੀਂ। ਹੁਣ ਅਸੀਂ ਉੱਥੋਂ ਅੰਦਰੋਂ ਆਇਆ, ਮੈਂ ਬੂਥ ਤੋਂ ਆਇਆ ਅੰਦਰੋਂ, ਤੇ ਵਧੀਆ ਇਲੈਕਸ਼ਨ ਹੋਈ ਜਾਂਦੀ ਹੈ, ਕੋਈ ਨਹੀਂ ਇੱਕ ਦੂਜੇ ਨੂੰ ਬੋਲਦਾ, ਕੁਝ ਨਹੀਂ ਕਰਦਾ, ਸਾਰਾ ਵਧੀਆ ਸੋਹਣਾ ਹੋਈ ਜਾਂਦਾ।
ਤੇ ਸਰਪੰਚ ਸਾਹਿਬ ਐਂ ਵੀ ਲੱਗਦਾ ਹੁੰਦਾ ਕਈ ਵਾਰੀ ਹਨਾ ਵੀ ਜਿਵੇਂ ਹੁਣ ਐਤਕੀ ਬਦਲੀਆਂ ਜੀ, ਦਲ ਬਦਲੀਆਂ ਜੀ ਬਾਹਲੀਆਂ ਹੋਈਆਂ,
ਇਹ ਤਾਂ ਜੀ ਉਹਨਾਂ ਦੀਆਂ, ਸਾਡੀਆਂ ਕੋਈ ਨਹੀਂ ਆ, ਪਿੰਡਾਂ 'ਚ ਕੋਈ ਨਹੀਂ ਆ।
ਹਾਂ ਫਿਰ ਤਾਂ ਕਰਕੇ ਆਪਾਂ ਸਿਆਣੇ ਇਹਨਾਂ ਨੇ ਲੋਕ ਲੀਡਰਾਂ ਨੇ ਬਣਾਤੇ ਨਾ।
ਉਹ ਸਿਆਣੇ ਤਾਂ ਪਰ ਸਾਨੂੰ ਬਣਾ ਹੀ ਦਿੰਦੇ ਨੇ ਜੀ ਪਿੰਡ 'ਚ ਮਾੜਾ ਮੋਟਾ ਤਾਂ।
ਹਾਂ
ਹਾਂ ਹਾਂ, ਤੇ ਪਰ ਸਾਡੇ ਪਿੰਡਾਂ ਦਾ ਭਰੱਪਾ ਜਿਹੜਾ ਬਹੁਤ ਹੀ ਵਧੀਆ, ਜਿੰਨਾ ਵੀ ਕਹੇ। ਇੱਕ ਤੁਸੀਂ ਸਾਨੂੰ ਉਹੋ ਜਿਹੇ ਪੱਤਰਕਾਰ ਮਿਲ ਗਏ ਆ ਵਧੀਆ, ਪਹਿਲਾਂ ਵੀ ਸਾਡੇ ਪੁਰਾਣੇ ਯਾਰ ਆ ਸਾਡੇ, ਤੁਸੀਂ ਵਧੀਆ ਲਾਈਨ 'ਚ ਹੈ, ਵਧੀਆ ਗੱਲ ਕਰਦੇ ਆ ਸਾਡੇ ਨਾਲ, ਠੀਕ ਹੈ, ਵਧੀਆ ਪ੍ਰੇਮ ਦੇ ਨਾਲ ਗੱਲ।
ਹੂੰ ਬਹੁਤ ਵਧੀਆ ਜੀ। ਜਿਹੜੇ ਮੁਲਤਾਨੀਆਂ ਪਿੰਡ 'ਚ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ, ਕਿਉਂਕਿ ਕਿਤੇ ਲੜਾਈ ਝਗੜਿਆਂ ਦੀਆਂ ਗੱਲਾਂ ਮਿਲਦੀਆਂ ਤੇ ਕਿਤੇ ਕਹਿ ਮਤਲਬ ਕੁਛ ਹੋ ਜਾਂਦਾ ਵੀ, ਤੇ ਜਿਹੜਾ ਫਿੱਕ ਪੈ ਜਾਂਦਾ ਆਪਸ ਵਿੱਚ ਭਰੱਪੇ 'ਚ।
ਆ ਜਾਓ ਫਿਰ, ਇੱਥੇ ਰੁਕ ਜਾਓ, ਮੈਂ ਤੁਹਾਨੂੰ ਪਰਚੀਆਂ ਫੜਾ ਦੂੰ।
ਪਰ ਮੁਲਤਾਨੀਆਂ ਪਿੰਡ ਦਾ ਵੈਸੇ ਵੀ ਜਿਹੜੇ ਕਿਤੇ ਇਹੋ ਜਿਹਾ ਕੋਈ ਹਾਦਸਾ ਹੋਇਆ ਵੀ ਨਹੀਂ ਕਿਸੇ ਸਮੇਂ ਵੀ, ਕਿਉਂਕਿ ਇੱਥੇ ਜਿਹੜੀ ਸਰਕਾਰ ਹੁੰਦੀ ਆ ਉਸ ਹਿਸਾਬ ਨਾਲ ਸਰਪੰਚ ਚੁਣ ਲਿਆ ਜਾਂਦਾ, ਸਰਬਸੰਮਤੀ ਹੋ ਜਾਂਦੀ ਆ।
ਨਹੀਂ, ਮੈਨੂੰ ਲੱਗਦਾ ਮੈਂ ਪੁੱਛਿਆ ਕਿ ਪੁੱਛਦਾ।
ਤੇ ਬਾਕੀ ਪਾਰਟੀਆਂ ਪੱਖੋਂ ਵੀ ਜਿਹੜਾ ਲੋਕ ਆ ਵੀ ਇਹਨਾਂ ਦਾ ਕੋਈ ਆਪਸ ਵਿੱਚ ਫਰਕ ਨਹੀਂ, ਇੱਕ ਦੂਜੇ ਦੇ ਕੰਮ ਆਉਂਦੇ ਆ।
ਹਾਂਜੀ ਹਾਂ,
ਪਾਰਟੀ ਭਾਵੇਂ ਕੋਈ ਹੋਵੇ, ਇੱਕ ਦੂਜੇ ਦੇ ਯਾਨੀ ਕਿ ਕੰਮ ਆਉਣੇ ਆ, ਵੀ ਐ ਨਹੀਂ ਕੋਈ ਪੱਖ ਭਾਜ ਜਾਂ ਨਹੀਂ, ਹਨਾ।
ਵਧੀਆ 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 ਜੀ, ਸਾਡੀ ਸਾਡੀ ਕੋਈ ਉਹੋ ਜਿਹੀ ਗੱਲਬਾਤ ਨਹੀਂ ਪਿੰਡ 'ਚ ਜੀ।
ਫਿਰ ਇੱਕ ਦੇ ਦੁੱਖ ਦੇ ਸਿੱਧੇ ਆਪਣਾ ਕੰਮ ਆਉਂਦੇ ਆ।
ਤੇ ਜਿਹੜੇ ਐਤਕੀ ਸਰਪੰਚ ਸਾਹਿਬ ਜਿਵੇਂ ਬ- ਬਦਲੀਆਂ ਵਾਲੀਆਂ ਹੋਈਆਂ, ਜਿਵੇਂ ਪੁਰਾਣੇ ਖੁੰਡ ਤੋਂ ਖੁੰਡ ਬੰਦੇ ਵੀ ਦੂਜੇ ਪਾਸੇ ਚਲੇ ਗਏ ਸੀ, ਤੇ ਇਹ ਹੋ ਲੱਗਦਾ ਨਹੀਂ ਵੀ ਰਾਤ ਨੂੰ ਅ, ਆਪਾਂ ਉਸ ਤੇ ਉਮੀਦ ਲਾਈ ਬੈਠੇ ਨੇ, ਦੂਜੇ ਦਿਨ ਉਹ ਬਦਲ ਜਾਂਦਾ?
ਉਹ ਆਏ ਆ ਨਾ ਜੀ, ਵੇਖੋ ਹੁਣ ਪਾਰਟੀਆਂ ਜਿਹੜੀਆਂ ਪਹਿਲਾਂ ਸੀਗੀਆਂ ਉਹ ਪਾਰਟੀਆਂ ਤਾਂ ਰਹਿ ਨਹੀਂ ਗਈਆਂ।
ਹੂੰ
ਉਹ ਜਿਹੋ ਜਿਹੀਆਂ ਵੱਡੀਆਂ ਪਾਰਟੀਆਂ ਹੋਈਆਂ ਪਈਆਂ, ਉਹੋ ਜਿਹਾ ਪਿੰਡ ਦੇ ਵਿੱਚ ਮਾਹੌਲ ਬਦਲ ਜਾਂਦਾ ਹੈ।
ਹੂੰ
ਹੁਣ ਵੇਖੋ ਕਿੰਨਾ ਕੁਝ ਹੋਇਆ ਹੈ। ਹੁਣ ਜਿੰਨਾ ਕੁਛ ਕੁਛ ਬੋਲਦੇ ਆ, ਟੀਵੀ ਤੇ ਸੁਣਦੇ ਆ, ਐਡਾ ਮਾੜਾ ਚੰਗਾ ਬੋਲਦੇ, ਅੱਗੇ ਕੋਈ ਬੋਲਦਾ ਹੁੰਦਾ ਸੀ ਇਸ ਤਰ੍ਹਾਂ ਹੈ?
ਹੂੰ
ਕਿਸੇ ਨੂੰ ਅਹ, ਛਿੱਤਰ ਮਾਰਨ ਦੀ ਜਾਂਦੇ ਆ।
ਹਾਂ, ਜਿਵੇਂ ਕੋਈ ਵੱਡਾ ਲੀਡਰ ਆ, ਉਹ ਕੋਈ ਉਹਦੀ ਮਰਿਆਦਾ ਨਹੀਂ ਸ਼ਬਦਾਂ ਦੀ, ਹਨਾ?
ਹਾਂ, ਹੁਣ ਜਿਵੇਂ ਸਾਡੇ ਆਪਣਾ ਬਾਦਲ ਸਾਹਿਬ ਸੀਗੇ, ਤੇ ਔਰ ਤੁਸੀਂ ਵੇਖੀ ਸਾਰਾ ਸਾਨੂੰ ਪਤਾ ਹੀ ਹੈ ਵੀ ਕਿੱਡੇ ਵਧੀਆ ਸੀ।
ਹੂੰ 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 ਹੂੰ
ਜਾਂ ਇੱਧਰੋਂ ਲੈ ਲਈਏ ਆਪਣਾ ਅਮ, ਆਪਣੇ ਸੀਗੇ
ਕੈਪਟਨ ਅਮਰਿੰਦਰ ਸਿੰਘ।
ਕੈਪਟਨ ਅਮਰਿੰਦਰ ਸਿੰਘ ਸੀਗੇ, ਬੜੇ ਸੁਲਝੇ ਬੰਦੇ ਸੀਗੇ ਤੇ ਬੋਲ ਕੇ ਤਾਂ ਸੁਣਾਉਂਦੇ ਨਹੀਂ ਸੀ ਇਹ ਇਹ ਵੀ, ਤੇ ਨਾ ਬਾਦਲ ਸਾਹਿਬ ਸੁਣਾਉਂਦੇ ਸੀਗੇ।
ਹੂੰ ਬਿਲਕੁਲ। ਹੂੰ ਨਿਮਰਤਾ ਸੀ ਉਹਨਾਂ 'ਚ,
ਨਿਮਰਤਾ ਪੂਰੀ। ਤੇ ਹੁਣ ਵੇਖੋ ਕੀ ਕੁਛ ਕਰਦੇ ਆ, ਕਿੰਨਾ ਕੁਛ ਕਰਦੇ ਆ, ਲ- ਲੜਾਈ ਝਗੜੇ ਕਿੰਨੇ ਕਰਦੇ, ਸੁਣੀ ਜਾਂਦੇ ਆ, ਅ- ਅਸੀਂ ਸੁਣਦੇ ਥੱਕ ਜਾਂਦੇ ਆ, ਇਹ ਕੀ ਕੁਛ ਕਰੀ ਜਾਂਦੇ, ਗੁੱਸਾ ਆਉਂਦਾ।
ਹੂੰ ਇੱਕ ਇਹ ਨਹੀਂ ਹੋਇਆ ਵੀ ਜਿਹੜਾ ਸੋਸ਼ਲ ਮੀਡੀਆ ਇਹਨੇ ਥੋੜਾ ਜਿਹਾ ਜ਼ਿਆਦਾ ਖੋਲੋਗੀ, ਕੋਈ ਪਰਦਾ ਜਿਹੜੀ ਰਹਿਣ ਦਿੱਤਾ ਕਿਸੇ ਦਾ, ਹਰੇਕ ਦੇ ਜਿਹੜੀ ਮਰਜ਼ੀ ਹੁੰਦੀ ਹੈ ਗੱਲ ਚੱਕ ਕੇ ਪਾ ਦਿੰਦੇ ਆ।
ਉਹ ਬਸ ਜੀ ਗੱਲ ਤਾਂ ਸਾਰੀ ਉਸੇ ਦੀ ਆਈ ਜਾਂਦੀ ਨਾ, ਜਿਵੇਂ ਇਹ ਕੁਛ ਕਰਦੇ ਉਹੋ ਜਿਹਾ ਸਾਰਾ ਕੁਛ ਹੋਈ ਜਾਂਦਾ।
ਹਾਂ, ਜਿਹੇ ਜਿਹੇ ਲੀਡਰ ਹੋ ਗਏ ਉਹ ਜਿਹੇ ਲੋਕ ਹੋ ਗਏ ਨਾ, ਹਨਾ?
ਹਾਂ ਜੀ, ਹਾਂ ਜੀ, ਹਾਂ ਜੀ। ਬਾਕੀ ਪੱਤਰਕਾਰ ਵੀ ਤੁਸੀਂ ਉਹੋ ਜਿਹੇ ਹੋ ਗਏ।
ਲੋਕ ਤਾਂ ਸਮਾਂ ਸਿਆਣੇ ਹੋ ਗਏ ਲੋਕੀ।
ਹਾਂ, ਸਾਨੂੰ ਵੀ ਹੋਣਾ ਪੈਂਦਾ ਫਿਰ ਉਹ ਜਾ। ਸਹੀ ਗੱਲ ਆ। ਸੋ ਇਹ ਮੁਲਤਾਨੀਆਂ ਪਿੰਡ ਆ ਜੀ, ਬਠਿੰਡੇ ਜ਼ਿਲ੍ਹੇ ਦਾ, ਲੋਕ ਸਭਾ ਹਲਕਾ ਬਠਿੰਡਾ, ਤੇ ਇਹਦੇ 'ਚ ਜਿਹੜੇ ਮੁਲਤਾਨੀਆਂ ਪਿੰਡ 'ਚ ਤਿੰਨ ਪਾਰਟੀਆਂ ਦੇ ਬੂਥ ਲੱਗੇ ਆ ਜੀ, ਜਿਹੜੇ ਇੱਥੇ ਲੱਗੇ ਆਪਣੇ ਪੋਲਿੰਗ ਸਟੇ ਸਟੇਸ਼ਨ। ਇਹਦੇ 'ਚ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਤੇ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਦਾ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਉਹਨਾਂ ਦਾ ਉਧਰਲੇ ਪਾਸੇ ਬੂਥ ਲੱਗਿਆ ਤੇ ਇਧਰਲੇ ਪਾਸੇ ਕਾਂਗਰਸ ਪਾਰਟੀ ਦੇ ਆ। ਕੋਈ ਫਰਕ ਨਹੀਂ, ਯਾਨੀ ਕਿ ਜਿਹੜੀਆਂ ਇਹ ਚੋਣਾਂ ਇੱਕ ਵਧੀਆ ਸੁਨੇਹਾ ਦੇ ਕੇ ਜਾ ਰਹੀਆਂ ਵੀ ਜਿਹੜਾ ਸਾਡਾ ਆਪਸ ਵਿੱਚ ਭਰੱਪੇ 'ਚ ਕੋਈ ਫਰਕ ਨਹੀਂ ਪੈਣਾ ਚਾਹੀਦਾ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਕਿਤੇ ਕੋਈ ਸਰਕਾਰ ਆ ਗਈ, ਕਿਤੇ ਕੋਈ ਆ ਗਈ, ਪਰ ਇਹ ਹੋਣਾ ਚਾਹੀਦਾ ਲੋਕਾਂ ਨੂੰ ਵੀ ਕੰਮ ਹੋਣਾ ਚਾਹੀਦਾ, ਕਿਸੇ ਦੇ ਕੰਮ 'ਚ ਡਿੱਕਾ ਨਹੀਂ ਲੱਗਣਾ ਚਾਹੀਦਾ ਪਿੰਡ ਦੇ ਸਾਂਝੇ ਕੰਮਾਂ 'ਚ। ਸੋ ਇਹ ਪਿੰਡ ਆ ਜਿਹੜਾ, ਇਹ ਮਿਸਾਲ ਆ ਇੱਕ ਵੱਡੀ, ਤਾਂ ਕਰਕੇ ਇਹ ਪਿੰਡ 'ਚ ਅਸੀਂ ਸਪੈਸ਼ਲ ਤੌਰ ਤੇ ਅੱਜ ਜਿਹੜੀ ਇਹ ਤਸਵੀਰਾਂ ਤੁਹਾਨੂੰ, ਇੰਨੀ ਕੁ ਵਿੱਥੀ ਆ, ਕੋਈ ਬਾਹਲੀ ਵਿੱਥੀ ਨਹੀਂ ਆਹ ਵਿਚਾਲਾ ਜਿਹੜਾ ਦਿਖਾ ਰਹੇ ਆ। ਉਹ ਇਧਰਲੇ ਪਾਸੇ ਵੀ ਹੋ ਜਾਂਦੇ ਆ, ਇਕੱਠੇ ਵੀ ਹੋ ਜਾਂਦੇ ਆ। ਹੁਣ ਥੋੜਾ ਜਿਹਾ ਝਿਜਕਦੇ ਆ ਨਾ, ਹੈ
ਆਹ ਸਾਡੀ ਚਾਹ ਹੁਣੇ ਪੀ ਕੇ ਗਏ ਜੀ ਇੱਧਰੋਂ,
ਇੱਕ ਸਾਡੇ ਚਾਚਾ ਜੀ ਆ ਕੇ ਚਾਹ ਹੁਣੇ ਲਿਆ ਕੇ ਦਿੱਤੀ ਇਹਨਾਂ ਨੇ,
ਇਕੱਠੇ ਬੈਠੇ ਚਾਹ ਪੀਤੀ ਅਸੀਂ।
ਹਾਂ, ਉਹ
ਹੁਣੇ ਚਾਹ ਲਿਆ ਕੇ ਦਿੱਤੀ।
ਹੁਣ ਇਹਨਾਂ ਨੇ ਲਿਆਉਣੀ ਹੈ।
ਥੋੜੇ ਮਿਹਣੋ ਮਿਹਣ ਜੀ ਹੋ ਜਾਂਦੇ, ਉਹ ਤੁਸੀਂ ਹੁਣ ਚੁੱਪ ਕਰ ਗਏ।
ਨਹੀਂ, ਹੁਣ ਹੁਣ ਇਹਨਾਂ ਦੀ ਵਾਰੀ ਚਾਹ ਹੁਣੇ ਲਿਆਉਣਗੇ।
ਇੱਥੇ ਮੁੱਕਰ ਜਾਂਦੇ ਆ ਨਾ ਅਕਾਲੀ ਦਲ ਵਾਂਗੂ।
ਹਾਂ
ਚਾਹ ਤਾਂ ਮੈਂ ਹੁਣੇ ਲਿਆ ਕੇ ਦਿੱਤੀ, ਤੁਹਾਡੇ ਸਾਹਮਣੇ ਤੇ ਡੋਲੂ ਲਾਈ ਹੈ, ਪਰ ਇਹ ਫੇਰ ਵੀ ਮੁੱਕਰ ਜਾਂਦੇ ਕਿਉਂਕਿ ਸਿੱਖੇ ਵੀ ਅਕਾਲੀ ਦਲ ਤੋਂ।
ਹਾਂ, ਇਹ ਤਾਂ ਸਹੀ ਆ।
ਚਾਹ ਮਗਰ ਸਾਂਝੀ ਪਈ ਹੈ, ਵਿਚਾਲੇ ਪਈ ਹੈ ਚਾਹ ਜਮਾ।
ਆ ਲਓ ਜੀ, ਫਿਲਾਸੇ ਚਾਹ ਪਾਣੀ।
ਇਹ ਜਾ ਕੇ ਸਾਡੇ।
ਬਹੁਤ ਧੰਨਵਾਦ ਜੀ।